ਸ੍ਰੀ ਰਾਮਚੰਦਰ ਜੀ ਨੇ ਇਹ ਦਾਤ ਮੰਗੀ ਕਿ ਮੈਂ ਆਪਣੇ ਸ਼ਤਰੂ ਦੇ ਨਾਲ ਲੜ ਸਕਾਂ, ਤੇ ਪ੍ਰਮਾਤਮਾ ਨੇ ਤਾਕਤ ਦਿੱਤੀ, ਬਲ ਦਿੱਤਾ ਸ੍ਰੀ ਰਾਮਚੰਦਰ ਜੀ ਨੂੰ। ਤੇ ਦਸਵੇਂ ਪਾਤਸ਼ਾਹ ਚੰਡੀ ਦੀ ਵਾਰ ਦੇ ਵਿੱਚ ਲਿਖਦੇ ਨੇ ਦੂਸਰੀ ਪੌੜੀ ਵਿੱਚ, ਤੈਥੋਂ ਹੀ ਬਲ ਰਾਮ ਲਏ, ਨਾਲ ਬਾਣਾ ਦਹਿਸਰ ਘਾਇਆ। ਹੇ ਪ੍ਰਮਾਤਮਾ, ਤੇਰੇ ਪਾਸੋਂ ਹੀ ਇਹ ਦਾਤ ਲੈ ਕੇ, ਬਲ ਲੈ ਕੇ, ਬਾਣਾਂ ਦੇ ਨਾਲ ਦਹਿਸਰ ਜਿਹੜਾ ਰਾਵਣ ਹੈ, ਉਹਦਾ ਵੱਧ ਕੀਤਾ, ਉਹਨੂੰ ਮਾਰਿਆ। ਸੋ ਦੂਸਰੀ ਦਾਤ ਸ੍ਰੀ ਕ੍ਰਿਸ਼ਨ ਜੀ ਨੇ ਮੰਗੀ ਕਿ ਮੈਨੂੰ ਵੀ ਵਰ ਦਿਓ, ਮੈਨੂੰ ਵੀ ਦਾਤ ਦਿਓ, ਬਲ ਦਿਓ, ਮੈਂ ਆਪਣੇ ਸ਼ਤਰੂ ਦਾ ਵੱਧ ਕਰ ਦੇਵਾਂ, ਮਾਰ ਦੇਵਾਂ। ਸੋ ਉਸ ਵੇਲੇ ਸ੍ਰੀ ਕ੍ਰਿਸ਼ਨ ਜੀ ਨੂੰ ਪ੍ਰਮਾਤਮਾ ਨੇ ਬਲ ਬਖਸ਼ਿਆ ਤੇ ਦਸਵੇਂ ਪਾਤਸ਼ਾਹ ਕਹਿੰਦੇ, ਤੈਥੋਂ ਹੀ ਬਲ ਕ੍ਰਿਸ਼ਨ ਲਏ, ਕੰਸ ਕੇਸੀ ਪਕੜ ਗਰਾਇਆ। ਹੇ ਸੱਚੇ ਪਾਤਸ਼ਾਹ, ਤੁਹਾਡੇ ਪਾਸੋਂ ਹੀ ਕ੍ਰਿਸ਼ਨ ਜੀ ਨੇ ਬਲ ਲੈ ਕੇ ਤੇ ਕੇਸਾਂ ਤੋਂ ਪਕੜ ਕੇ ਆਪਣੇ ਮਾਮੇ ਕੰਸ ਨੂੰ ਮਾਰਿਆ ਸੀ। ਗੁਰੂ ਪਿਆਰਿਓ, ਇਹ ਪ੍ਰਮਾਤਮਾ ਨੇ ਬਲ ਦਿੱਤਾ ਨਾ, ਸ੍ਰੀ ਰਾਮਚੰਦਰ ਜੀ ਨੂੰ ਪ੍ਰਮਾਤਮਾ ਨੇ ਬਲ ਦਿੱਤਾ ਤੇ ਰਾਵਣ ਨੂੰ ਮਾਰਿਆ। ਸ੍ਰੀ ਕ੍ਰਿਸ਼ਨ ਜੀ ਨੂੰ ਪ੍ਰਮਾਤਮਾ ਨੇ ਬਲ ਦਿੱਤਾ ਤੇ ਕੰਸ ਆਪਣੇ ਮਾਮੇ ਨੂੰ ਮਾਰਿਆ। ਇਸ ਤਰ੍ਹਾਂ ਉਹ ਬਲ ਦਿੰਦਾ ਹੈ, ਵੱਡੇ ਵੱਡੇ ਯੋਧਿਆਂ ਨੂੰ ਬਲ ਬਖਸ਼ਦਾ ਹੈ, ਜੋ ਮੰਗਦੇ ਨੇ ਉਹ ਵਰ ਬਖਸ਼ਦੇ। ਬਾਬਾ ਬਚਿੱਤਰ ਸਿੰਘ ਜੀ ਨੂੰ ਵਰ ਦਿੱਤਾ, ਬਾਬਾ ਬਚਿੱਤਰ ਸਿੰਘ ਜੀ ਨੂੰ ਬਲ ਬਖਸ਼ਿਆ ਤੇ ਮਸਤ ਹਾਥੀ ਦੇ ਸਿਰ ਵਿੱਚ ਨਾਗਣੀ ਖਬੋ ਦਿੱਤੀ ਤੇ ਉਹਨੂੰ ਮੋੜ ਦਿੱਤਾ, ਉਹਦਾ ਸਾਹਮਣਾ ਕੀਤਾ ਗੁਰੂ ਪਿਆਰਿਓ ਮਸਤ ਹਾਥੀ ਦਾ। ਗੁਰੂ ਸਾਹਿਬ ਨੇ ਮਿਹਰ ਕੀਤੀ ਆ। ਤੇ।